ਉਹਨਾਂ ਨੂੰ ਹੀ ਵੋਟ ਪਾਉਣੀ ਆ।
ਤੁਸੀਂ ਕਹਿੰਦੇ ਮੇਰਾ ਜੀਵਨ ਬਦਲਿਆ, ਮੈਂ ਦਸਤਾਰ ਬੰਨੀ, ਮੈਂ ਕੇਸ ਰੱਖ ਲਏ। ਸਰਕਾਰਾਂ ਕਹਿੰਦੀਆਂ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਸੀ।
ਵੀਰ ਜੀ, ਬਿਲਕੁਲ ਇਹ ਗੱਲ ਗਲਤ ਹੈ। ਤੁਸੀਂ ਦੇਖਿਆ ਹੀ ਜਦੋਂ ਉਹਨਾਂ ਖਾਲਸਾ ਵਹੀਰ ਚਲਾਈ ਸੀ, ਚਲੋ ਮਹਾਰਾਜ ਸਾਨੂੰ ਤਾਂ ਨਸ਼ਿਆਂ ਤੋਂ ਬਚਾਇਆ ਹੀ ਤੇ ਅੱਗੇ ਵੀ ਬਚਾਈ ਰੱਖੇ।
ਹੂੰ ਹੂੰ
ਜਿਹੜੇ ਨੌਜਵਾਨ ਕਿੰਨਾ ਪੰਦਰਾਂ ਪੰਦਰਾਂ ਸਾਲ ਤੋਂ ਚਿੱਟਾ ਲਾਉਂਦੇ ਸੀ, ਟੀਕੇ ਲਾਉਂਦੇ ਸੀ, ਹੋਰ ਨਸ਼ੇ ਕਰਦੇ ਸੀ, ਉਹ ਵੀਰੋ ਤੁਸੀਂ ਦੇਖੋ ਵੀ ਉਹਨਾਂ ਮਾਂ ਪਿਓ ਨੇ ਵੀ ਫੁੱਲ ਜ਼ੋਰ ਲਾ ਲਿਆ, ਸਰਕਾਰਾਂ ਨੇ ਵੀ ਥਾਂ ਥਾਂ ਸੈਂਟਰ ਖੋਲੇ ਹੋਏ ਆ, ਇੱਕ ਨਾਟਕ ਜਿਹਾ ਕੀਤਾ ਹੋਇਆ, ਉਹਨਾਂ ਨੇ ਫੁੱਲ ਜ਼ੋਰ ਲਾ ਲਿਆ, ਪਰ ਉਹ ਵੀਰੋ ਫਿਰ ਜਦੋਂ ਸੈਂਟਰ ਤੋਂ ਬਾਹਰ ਆਉਂਦੇ ਸੀ ਨਸ਼ਾ ਕਰਨ ਲੱਗ ਜਾਂਦੇ ਸੀ। ਪਰ ਜਦੋਂ ਭਾਈ ਅੰਮ੍ਰਿਤਪਾਲ ਹੋਂਦ ਵਿੱਚ ਆਏ, ਉਹਨਾਂ ਨੇ ਲਹਿਰ ਸ਼ੁਰੂ ਕੀਤੀ ਤੇ ਉਹ ਨੌਜਵਾਨ ਮੁੜ ਆਪਦੇ ਘਰ ਉਹਨਾਂ ਅਨੰਦਪੁਰ ਸ੍ਰੀ ਸ੍ਰੀ ਅਨੰਦਪੁਰ ਸਾਹਿਬ ਵਾਪਸੀ ਕੀਤੀ। ਤੇ ਉਹਨਾਂ ਵੀਰੋ ਜਦੋਂ ਸ੍ਰੀ ਅਨੰਦਪੁਰ ਸਾਹਿਬ ਵਾਪਸੀ ਕੀਤੀ, ਪਤਾ ਨਹੀਂ ਵੀਰੋ ਆਪਣੇ ਜਿਹੜਾ ਇਤਿਹਾਸ ਉਹਦੇ ਵਿੱਚ ਜਨੂਨ ਹੀ ਇਹੋ ਜਿਹਾ, ਕਿਉਂਕਿ ਆਪਾਂ ਖੂਨ ਤਾਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੀ ਏ, ਉਹ ਵੀਰੋ ਖੌਲ ਤਾਂ ਉੱਠਣਾ ਹੀ ਹੈ ਇੱਕ ਨਾ ਇੱਕ ਦਿਨ। ਫਿਰ ਉਹਨਾਂ ਵੀਰੋ ਅਨੰਦਪੁਰ ਸਾਹਿਬ ਘਰ ਵਾਪਸੀ ਕੀਤੀ, ਚਲੋ ਉਹਨਾਂ ਦਾ ਧਿਆਨ ਗੁਰਬਾਣੀ ਵੱਲ ਜੁੜਿਆ।
ਹੂੰ
ਫਿਰ ਜਦੋਂ ਮਹਾਰਾਜ ਦੇ ਵੀਰੋ ਜਦੋਂ ਉਹਨੇ ਬਰਕਤ ਕਰਨੀ ਤੇ ਫਿਰ ਵੀਰੋ ਕਾਹਦੀ ਤੋੜ ਲੱਗਣੀ, ਤੁਸੀਂ ਸਿਆਣੇ ਹੀ ਹੋ।
ਬਿਲਕੁਲ ਜੀ। ਇਹ ਇਹ ਤੁਹਾਡੇ ਮਨ 'ਚ ਖਿਆਲ ਕਿਵੇਂ ਆਇਆ ਵੀ ਆਪਾਂ ਬੱਸ ਦੇ ਵਿੱਚ ਪ੍ਰਚਾਰ ਕਰੀਏ? ਵੇਖੋ, ਪ੍ਰਚਾਰ ਦੇ ਢੰਗ ਵੱਖੋ ਵੱਖਰੇ ਨੇ। ਤੁਹਾਡੇ ਕੋਲ ਚਲੋ ਮੰਨ ਲਓ ਵੀ ਉਹ ਦੂਜੀਆਂ ਚੀਜ਼ਾਂ ਤੇ ਖਰਚਾ ਬੜਾ ਆਉਂਦਾ, ਪੈਪਲੇਟ ਛਪਾ ਕੇ ਪੱਲਿਓਂ ਵੰਡਣੇ ਪੈਂਦੇ ਨੇ, ਕਾਰਾਂ ਤੇ ਪਿੰਡ ਪਿੰਡ ਜਾਣਾ ਪੈਂਦਾ, ਪਰ ਉਹ ਜਿਹੜੀ ਖਬਰ ਹੈ ਤੁਹਾਡੀ ਪਿੰਡ ਪਿੰਡ ਪਹੁੰਚ ਗਈ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਇੱਕ ਬੱਸ ਦੇ ਵਿੱਚ ਹੋ ਸਕਦਾ ਪੰਜਾਹ ਪਿੰਡਾਂ ਦੇ ਸਵਾਰੀਆਂ ਬੈਠੀਆਂ ਹੋਣ, ਵੀ ਉਹ ਜਿਹੜਾ ਉਹ ਮਨ ਦੇ ਵਿੱਚ ਖਿਆਲ ਇਹ ਵੱਖਰਾ ਜਿਹੇ ਤਰੀਕੇ ਦਾ ਕਿਵੇਂ ਆ ਗਿਆ?
ਹਾਂ ਹਾਂਜੀ ਹਾਂਜੀ ਇਹ ਮੈਂ ਹਰਪਾਲ ਵੀਰੇ, ਜਦੋਂ ਭਾਈ ਅੰਮ੍ਰਿਤਪਾਲ ਦਾ ਅਨਾਉਂਸ ਹੋਇਆ ਵੀ ਉਹਨਾਂ ਸ੍ਰੀ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਨੇ, ਤੇ ਜੀ ਤਾਂ ਮੇਰਾ ਵੀ ਬਹੁਤ ਕਰਦਾ ਸੀ ਮੈਂ ਕੁਛ ਨਾ ਕੁਛ ਕਰਾਂ, ਪਰ ਵੀਰੋ ਮੈਂ ਫਾਈਨੈਂਸ਼ੀਅਲ ਮੇਰੀ ਇੰਨੀ ਕੋਈ ਜ਼ਿਆਦਾ ਸਪੋਰਟ ਨਹੀਂ ਕਿ ਮੈਂ ਪੋਸਟਰ ਛਪਾਵਾਂ ਜਾਂ ਮੇਰੇ ਕੋਲ ਸਾਧਨ ਮੋਟਰਸਾਈਕਲ ਹੀ ਹੈਗਾ ਵੀ ਉਹਦੇ ਤੇਲ ਪਾ ਕੇ ਪਿੰਡਾਂ ਪਿੰਡਾਂ 'ਚ ਗੇੜਾ ਦਿਆਂ।
ਹੂੰ ਹੂੰ ਹੂੰ
ਸੋ ਮੈਂ ਘਰੇ ਵੀ ਸੋਚਦਾ ਪਿਆ ਸੀ ਤੇ ਉਹ ਅਚਾਨਕ ਮੈਨੂੰ ਫਿਰੋਜ਼ਪੁਰ ਕੰਮ ਪੈ ਗਿਆ। ਜਿਵੇਂ ਮਹਾਰਾਜ ਨੇ ਜੋ ਮਹਾਰਾਜ ਦਾ ਮਹਾਰਾਜ ਦਾ ਹੁਕਮ ਉਹਨੇ ਹੀ ਮੇਰੇ ਮੂੰਹੋਂ ਬੁਲਵਾਉਣਾ ਸੀ, ਸੇਵਾ ਲੈਣੀ ਸੀ। ਮੈਂ ਵੀਰੋ ਘਰੋਂ ਮੈਨੂੰ ਫਿਰੋਜ਼ਪੁਰ ਕੰਮ ਸੀ, ਜਾਣਾ ਸੀ, ਤੇ ਮੈਂ ਘਰੋਂ ਐਕਟਿਵਾ ਤੇ ਗਿਆ, ਘਰੋਂ ਮੈਂ ਐਕਟਿਵਾ ਦੇ ਲਈ ਫਿਰੋਜ਼ਪੁਰ ਗਿਆ ਵਾਂ। ਤੇ ਜਦੋਂ ਮੈਂ ਜੀਰੇ ਗਿਆ ਵੀਰੋ, ਬਾਰਿਸ਼ ਬਹੁਤ ਆ ਗਈ ਤੇ ਮੈਂ ਉੱਥੇ ਬੱਸ ਸਟੈਂਡ ਐਕਟਿਵਾ ਲਾ ਕੇ ਤੇ ਮੈਂ ਬੱਸ ਦੇ ਵਿੱਚ ਬਹਿ ਗਿਆ। ਤੇ ਮੈਂ ਜਦੋਂ ਬੱਸ ਦੇ ਵਿੱਚ ਬਹਿ ਗਿਆ ਤੇ ਮੈਂ ਸੋਚੀ ਜਾਵਾਂ ਸੋਚੀ ਜਾਵਾਂ, ਅਚਾਨਕ ਮੇਰੇ ਦਿਮਾਗ 'ਚ ਗੱਲ ਆ ਗਈ ਕਿ ਮੈਂ ਇੱਥੇ ਕੁਛ ਨਾ ਕੁਛ ਬੋਲਾਂ ਭਾਈ ਅੰਮ੍ਰਿਤਪਾਲ ਜੀ ਦੇ ਹੱਕ ਦੇ ਵਿੱਚ। ਪਰ ਉਹਨੇ ਚਿਰ ਨੂੰ ਵੀਰੋ ਫਿਰੋਜ਼ਪੁਰ ਆ ਗਿਆ ਤੇ ਮੇਰੇ ਕੋਲ ਵੀ ਹਿੰਮਤ ਨਾ ਪਈ। ਫਿਰ ਜਦੋਂ ਵਾਪਸੀ ਤੇ ਮੈਂ ਫਿਰੋਜ਼ਪੁਰ ਤੋਂ ਬੱਸ ਬੈਠਾ ਜੀਰੇ ਨੂੰ ਆਇਆ, ਫਿਰ ਮੈਂ ਦਿਲ ਜਿਹਾ ਕੱਢ ਕੇ ਇੱਕ ਵੀਰ ਸੀ ਨਾਲ ਉੱਥੇ ਬੱਸ 'ਚ ਖੜਾ, ਉਹਨੂੰ ਮੈਂ ਕਿਹਾ ਯਾਰ ਮੇਰੀ ਇੱਕ ਛੋਟੀ ਜਿਹੀ ਵੀਡੀਓ ਲਈ, ਤੇ ਸੱਚੇ ਪਾਤਸ਼ਾਹ ਦੀ ਵਾਹਿਗੁਰੂ ਦੀ ਕਿਰਪਾ ਹੋਈ ਤੇ ਮੈਨੂੰ ਇਹ ਸੇਵਾ ਜਿਹੜੀ ਉਹਨਾਂ ਲਾਈ, ਸੋ ਮੈਂ ਸੇਵਾ ਨਿਭਾਈ ਵੀਰੋ।
ਹੂੰ ਹੁਣ ਉਹ ਨਿਰੰਤਰ ਜਾਰੀ ਸੇਵਾ ਚੱਲੂਗੀ ਬੱਸਾਂ 'ਚ?
ਬਿਲਕੁਲ ਜੀ, ਬਿਲਕੁਲ ਜ਼ਰੂਰ, ਜਿੰਨੇ ਜੋਗਾ ਮੈਂ ਹੈਗਾ। ਇਹ ਮੈਨੂੰ ਬਹੁਤ ਜ਼ਿਆਦੀ ਵੀਰੋ, ਮੈਂ ਬਹੁਤ ਜ਼ਿਆਦਾ ਸੰਗਤ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇੰਨਾ ਖੂਬ ਪਿਆਰ ਦਿੱਤਾ।
ਉਹ ਤੁਹਾਡੀ ਵੀਡੀਓ ਮੈਨੂੰ ਜਾਪਦਾ ਵੀ ਪਤਾ ਨਹੀਂ ਘੱਟੋ ਘੱਟ ਮੈਂ ਫੇਸਬੁੱਕ ਤੇ ਸੌ ਚੈਨਲ ਤੇ ਵੇਖ ਲਈ ਔਰ ਮਿਲੀਅਨ ਚ ਚਲੀ ਗਈ ਤੁਹਾਡੀ ਵੀਡੀਓ।
ਔਰ ਮੈਂ ਮੈਂ ਨਾ ਸੰਗਤ ਜਿੰਨੀ ਵੀ ਸਿੱਖ ਸੰਗਤ ਨੇ ਮੈਨੂੰ ਸਪੋਰਟ ਕੀਤੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਸੱਚੇ ਦਿਲੋਂ ਸ਼ੁਕਰਾਨਾ ਕਰਦਾ। ਇੱਕ ਮੈਂ ਹਰਪਾਲ ਵੀਰ ਹੋਰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ, ਜਿਵੇਂ ਤੁਸੀਂ ਆਹ ਦੇਖ ਰਹੇ ਹੋ ਇਹ ਗਰਾਊਂਡ ਆ ਜਿਹੜਾ ਮੁੰਡੇ ਛੋਟੇ ਛੋਟੇ ਬੱਚੇ ਕਬੱਡੀ ਖੇਡ ਰਹੇ ਆ, ਤੇ ਇੱਧਰ ਵੀਰ ਕੋਈ ਦੌੜ ਲਾ ਲਿਆ ਲਾ ਰਿਹਾ, ਕੋਈ ਫੁੱਟਬਾਲ ਖੇਡ ਰਿਹਾ ਹੈ।
ਜੀ।
ਤੇ ਤੁਸੀਂ ਦੇਖ ਹਾਂਜੀ ਵੀ ਸਵਾ ਕੁ ਸਾਲ ਦਾ ਮੇਰੇ ਹਿਸਾਬ ਨਾਲ ਮਸਾਂ ਹੀ ਪੌਣੇ ਦੋ ਸਾਲ ਦਾ ਹੋਣਾ ਵਾ।
ਉਹ ਛੋਟਾ ਜਿਹਾ ਜੂੜਿਆ ਵੇਖੋ, ਨਿੱਕਾ ਜਿਹਾ ਬੱਚਾ ਵੇਖਿਆ ਜੇ, ਦੋ ਸਾਲ ਦਾ ਹੋਣਾ। ਹਾਂਜੀ।
ਤੇ ਵੀਰੋ ਜਦੋਂ ਸਾਡਾ ਟਾਈਮ ਸੀ ਹਰਪਾਲ ਵੀਰ, ਉਦੋਂ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਪਰ ਅੱਜ ਦੇ ਹਾਲਾਤ ਵੇਖ ਲਓ ਵੀ ਸਰਕਾਰ ਜਿਹੜੀ ਇਹ ਬਦਲਾਅ ਦੇ ਨਾਂ ਬਦਲਾਅ ਦੇ ਨਾਂ ਤੇ ਆਈ ਵੀ ਅਸੀਂ ਬਦਲਾਅ ਲੈ ਕੇ ਆਵਾਂਗੇ। ਤੁਸੀਂ ਆਹ ਦੇਖੋ ਵੀਰੋ, ਸੱਤਾਂ ਅੱਠਾਂ ਕਿੱਲਿਆਂ ਦੇ ਵਿੱਚ ਗਰਾਊਂਡ ਆ ਤੇ ਵੀਹ ਤੋਂ ਪੱਚੀ ਨੌਜਵਾਨ ਇੱਥੇ ਹੋਣੇ ਆ, ਤੇ ਪਰ ਤੁਸੀਂ ਨਸ਼ੇ ਵਾਲੇ ਅੱਡੇ ਤੇ, ਜਿੱਥੇ ਵੀ ਨਸ਼ੇ ਦੇ ਅੱਡੇ ਉੱਥੇ ਤੁਸੀਂ ਦੇਖ ਲਓ, ਉੱਥੇ ਵੀਰੋ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਆਪਣੀ ਵੀਰੋ ਬਦਕਿਸਮਤੀ ਆਪਾਂ ਕਹਿ ਸਕਦੇ ਆ ਕਿ ਜੇ ਜਿੱਥੇ ਖੇਡ ਦਾ ਮੈਦਾਨ ਹੈ ਉੱਥੇ ਵੀਹ ਪੱਚੀ ਨੌਜਵਾਨ ਤੇ ਨਸ਼ੇ ਦੇ ਮੈਦਾਨ ਦੇ ਵਿੱਚ ਉੱਥੇ ਵੇਖੋ ਹਜ਼ਾਰਾਂ ਨੌਜਵਾਨ ਲਾਈਨ 'ਚ ਲੱਗੇ ਆ ਨਸ਼ਾ ਲੈਣ ਵਾਸਤੇ।